ਧੰਨ ਗੁਰੂ ਰਾਮਦਾਸ ਜੀ।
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 ਪਿਆਰ ਚ ਆਖੋ ਜੀ ਧੰਨ ਬਾਬਾ ਫਿਰ ਆਖੋ ਜੀ ਧੰਨ ਬਾਬਾ
ਦੀਪ ਸਿੰਘ ਜੀ। ਦੀਪ ਸਿੰਘ ਜੀ।
ਪਰਮ ਸਨਮਾਨਯੋਗ ਜੁਗੋ ਜੁਗ ਅਟਲ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਦੀ ਪਵਿੱਤਰ ਗੋਦ ਵਿੱਚ ਜੁੜ ਬੈਠੀ ਸਾਧ ਸੰਗਤ ਜੀਓ, ਆਓ ਜਿੰਨੇ ਇੱਥੇ ਬੈਠੇ ਹੋ, ਜਿੰਨੇ ਘਰਾਂ 'ਚ ਬੈਠ ਕੇ ਇਸ ਸਮਾਗਮ ਦਾ ਆਨੰਦ ਮਾਣ ਰਹੇ ਹੋ, ਸਤਿਗੁਰੂ ਜੀ ਦੇ ਅਦਬ ਸਤਿਕਾਰ ਵਿੱਚ ਦੋਵੇਂ ਹੱਥ ਜੋੜ ਲਓ ਜੀ। ਪਿਆਰ ਚ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਬੰਦੀ ਛੋੜ ਪਿਤਾ ਦਾ ਆਗਮਨ ਦਿਹਾੜਾ ਵੀ ਲੰਘ ਕੇ ਗਿਆ ਹੈ, ਮੀਰੀ ਪੀਰੀ ਦਿਵਸ ਵੀ ਲੰਘ ਕੇ ਗਿਆ ਹੈ। ਜਿਸ ਸਤਿਗੁਰ ਦਾ ਪ੍ਰਕਾਸ਼ ਦਿਹਾੜਾ ਲੰਘ ਕੇ ਗਿਆ ਨਾ, ਉਹ ਸਤਿਗੁਰੂ ਜੀ ਬਹੁਤ ਹੀ ਦਿਆਲੂ ਨੇ। ਉਹ ਬੰਦੀ ਛੋੜ ਪਿਤਾ ਬੰਧਨ ਵੀ ਕੱਟਦੇ ਨੇ, ਝੋਲੀਆਂ ਵੀ ਭਰਦੇ ਨੇ। ਬਹੁਤ ਦਿਆਲੂ ਸਤਿਗੁਰੂ ਜੀ। ਜੇ ਚੱਬੇ ਦੀ ਮਾਈ ਆਉਂਦੀ ਹੈ, ਮਾਈ ਦੇਸਾਂ, ਜਿਹਨੂੰ ਅਸੀਂ ਬੀਬੀ ਸੁਲੱਖਣੀ ਆਖਦੇ ਹਾਂ, ਸਤਿਗੁਰ ਦੇ ਚਰਨਾਂ ਜਾ ਕੇ ਬੇਨਤੀ ਕਰਦੀ ਹੈ, ਹੇ ਗਰੀਬ ਨਵਾਜ ਕਿਰਪਾ ਕਰੋ ਘਰ 'ਚ ਬੂਟਾ ਲੱਗ ਜਾਵੇ। ਸਤਿਗੁਰੂ ਜੀ ਕਹਿੰਦੇ ਮਾਈ ਤੇਰੇ ਕਰਮਾਂ 'ਚ ਪੁੱਤਰ ਹੈ ਹੀ ਨਹੀਂ, ਔਲਾਦ ਦਾ ਸੁੱਖ ਤੇਰੇ ਕਰਮਾਂ 'ਚ ਹੈ ਹੀ ਨਹੀਂ। ਵਾਪਸ ਉਦਾਸ ਹੋ ਕੇ ਚਲੇ ਜਾਂਦੀ ਹੈ। ਕਿਸੇ ਗੁਰਸਿੱਖ ਨਾਲ ਮਿਲਾਪ ਹੁੰਦਾ ਹੈ, ਫਿਰ ਉਹ ਸਮੱਤ ਦਿੰਦਾ ਹੈ, ਬੀਬਾ ਇਹ ਗੁਰੂ ਨਾਨਕ ਜੀ ਦਾ ਘਰ ਹੈ, ਉਦਾਸ ਹੋਣ ਦੀ ਲੋੜ ਨਹੀਂ। ਇੱਥੇ ਲੋਕ ਰੋਂਦੇ ਆਉਂਦੇ ਨੇ ਤੇ ਹੱਸਦੇ ਹੋਏ ਜਾਂਦੇ ਨੇ। ਤੂੰ ਸਤਿਗੁਰ ਦੇ ਚਰਨਾਂ 'ਚ ਅੰਦਰੋਂ ਹਿਰਦੇ ਦੀ ਝੋਲੀ ਅੱਡ ਕੇ ਬੇਨਤੀ ਕਰ, ਹੇ ਗਰੀਬ ਨਵਾਜ, ਇੱਥੇ ਵੀ ਲਿਖਣ ਵਾਲੇ ਤੁਸੀਂ ਤੇ ਉੱਥੇ ਵੀ ਲਿਖਣ ਵਾਲੇ ਤੁਸੀਂ। ਜੇ ਮੇਰੇ ਕਰਮਾਂ ਕਰਕੇ ਉੱਥੇ ਨਹੀਂ ਲਿਖਿਆ, ਹੁਣ ਲਿਖ ਦਿਓ। ਹੁਣ ਗੁਰਸਿੱਖ ਨੇ ਬੈਟਰੀ ਚਾਰਜ ਕਰ ਦਿੱਤੀ, ਰੰਗੇ ਹੋਏ ਦੀ ਸੰਗਤ ਹੋਈ, ਗਿਆਨ ਹੋ ਗਿਆ। ਕੀ ਗਿਆਨ ਹੋ ਗਿਆ? ਇਹ ਗੁਰੂ ਨਾਨਕ ਜੀ ਦਾ ਘਰ ਪਰਮੇਸ਼ਰ ਦਾ ਘਰ ਹੈ।
ਇੱਥੇ ਦਾਤਾਂ ਲਿਖੀਆਂ ਜਾਂਦੀਆਂ ਨੇ, ਝੋਲੀਆਂ ਭਰਦੀਆਂ ਨੇ। ਜਿਹੜਾ ਪਰਮੇਸ਼ਰ ਦਰਗਾਹ 'ਚ ਬੈਠ ਕੇ ਕਲਮ ਚਲਾਉਂਦਾ ਹੈ, ਉਹੋ ਹੀ ਪਰਮੇਸ਼ਰ ਦੇ ਸਰੂਪ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ। ਬੈਟਰੀ ਚਾਰਜ ਹੋ ਗਈ ਭਾਵਨਾ ਦੀ, ਹੁਣ ਆਉਂਦੀ ਹੈ। ਹੁਣ ਹੱਥ ਜੋੜ ਕੇ ਬੇਨਤੀ ਕਰਦੀ, ਇਹ ਗਰੀਬ ਨਵਾਜ਼ ਸਤਿਗੁਰੂ ਜੀ, ਬੇਨਤੀ ਕਰਦੀ ਤੁਹਾਡੇ ਚਰਨਾਂ ਦੇ ਵਿੱਚ। ਉਹ ਬੀਬਾ ਤੈਨੂੰ ਕੱਲ੍ਹ ਵੀ ਆਖਿਆ ਸੀ ਤੇਰੇ ਕਰਮਾਂ 'ਚ ਪੁੱਤਰ ਹੈ ਹੀ ਨਹੀਂ, ਔਲਾਦ ਦਾ ਸੁੱਖ ਹੈ ਹੀ ਨਹੀਂ। ਹੁਣ ਨਿਮਰਤਾ ਦੇ ਨਾਲ ਹੱਥ ਜੋੜ ਕੇ ਬੇਨਤੀ ਕਰਦੀ ਹੈ, ਹੇ ਗਰੀਬ ਨਵਾਜ਼ ਸਤਿਗੁਰੂ ਜੀ, ਉੱਥੇ ਵੀ ਲਿਖਣ ਵਾਲੇ ਤੁਸੀਂ, ਇੱਥੇ ਵੀ ਲਿਖਣ ਵਾਲੇ ਤੁਸੀਂ। ਹੇ ਗਰੀਬ ਨਵਾਜ਼ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ, ਜੇ ਮੇਰੀ ਅਭਾਗਨ ਦੇ ਕਰਮਾਂ ਕਰਕੇ ਉੱਥੇ ਨਹੀਂ ਲਿਖਿਆ ਤਾਂ ਹੁਣ ਲਿਖ ਦਿਓ। ਸਤਸੰਗੀਓ, ਇਤਿਹਾਸ ਗਵਾਹ ਹੈ, ਜਿਸ ਬੀਬੀ ਦੇ ਕਰਮਾਂ 'ਚ ਕੋਈ ਪੁੱਤਰ ਨਹੀਂ ਨਾ ਸੀ, ਉਸ ਬੀਬੀ ਨੇ ਸੱਤ ਸੱਤ ਪੁੱਤਰਾਂ ਨੂੰ ਗੋਦੀ ਖਿਡਾਇਆ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਐਡੇ ਦਿਆਲੂ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ। ਜੇ ਭਾਈ ਆਕਲ ਦੀ ਬੱਚੀ ਬੀਬੀ ਸੂਰਤੀ ਮਨਮੁਖਾਂ ਦੇ ਘਰ ਵਿਆਹੀ ਗਈ ਹੈ, ਉਹ ਸਖੀ ਸਰਵਰ ਨੂੰ ਮੰਨਦੇ ਨੇ। ਡੋਲਾ ਜਾ ਰਿਹਾ ਹੈ, ਅੰਮ੍ਰਿਤ ਵੇਲੇ ਦਾ ਸਮਾਂ ਹੋ ਗਿਆ, ਸੰਗਤਾਂ ਤੁਰੀਆਂ ਜਾ ਰਹੀਆਂ ਨੇ ਟੋਲੇ ਬਣਾ ਬਣਾ ਕੇ, ਨਾਲ ਨਾਲ ਜਪਦੀਆਂ ਨੇ। ਕੀ ਸੰਗਤਾਂ ਜਪਦੀਆਂ ਪਈਆਂ ਨੇ? ਆਓ ਦਾਸ ਦਾ ਦਿਲ ਹੈ, ਤੁਸੀਂ ਵੀ 2 ਮਿੰਟ ਹਾਜ਼ਰੀ ਲਗਾਓ। ਜੋ ਘਰਾਂ 'ਚ ਬੈਠ ਕੇ ਵੇਖ ਰਹੇ ਨੇ ਉਹ ਵੀ ਨਾਲ ਨਾਲ ਇਹ ਜਾਪ ਕਰਿਓ, ਜੋ ਇੱਥੇ ਬੈਠੇ ਉਹ ਵੀ ਜਾਪ ਕਰਿਓ, ਜੇ ਕੋਈ ਸੇਵਾ ਪਿਆ ਕਰਦਾ ਉਹ ਵੀ ਨਾਲ ਨਾਲ ਜਾਪ ਕਰਿਓ। ਹੱਥ ਜੋੜ ਲਓ ਸਤਿਗੁਰ ਦੇ ਪਿਆਰ ਦੇ ਵਿੱਚ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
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 ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਵਾਹਿਗੁਰੂ ਤਨ ਵਾਹਿਗੁਰੂ ਵਾਹਿਗੁਰੂ ਧੰਨ ਵਾਹਿਗੁਰੂ।
ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ।
ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ।
ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ।
ਧੰਨ ਗੁਰੂ ਰਾਮਦਾਸ ਜੀ, ਸਾਰੀ ਸੰਗਤ ਤੇ ਕਿਰਪਾ ਕਰੋ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸੰਗਤਾਂ ਜਾਪ ਕਰਦੀਆਂ ਤੁਰੀਆਂ ਜਾ ਰਹੀਆਂ ਨੇ ਤੇ ਇਹ ਡੋਲੇ ਦਾ ਪਰਦਾ ਪਿੱਛੇ ਕੀਤਾ। ਇੱਕ ਬਜ਼ੁਰਗ ਮਾਈ ਨੂੰ ਪੁੱਛਦੀ ਹੈ ਬੀਬੀ ਸੂਰਤੀ ਵੀ ਮਾਤਾ ਜੀ ਕਿੱਧਰ ਜਾ ਰਹੇ ਹੋ, ਸੰਗਤਾਂ ਕਿੱਧਰ ਜਾ ਰਹੀਆਂ ਨੇ? ਤੇ ਅੱਗੋਂ ਉਹ ਮਾਈ ਪਤਾ ਕੀ ਕਹਿੰਦੀ? ਕਹਿੰਦੀ ਬੱਚੀਏ, ਕੋਲ ਹੀ ਡਰੋਲੀ ਵਿਖੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਆਏ ਹੋਏ ਨੇ, ਤਾਂ ਅੰਮ੍ਰਿਤ ਵੇਲੇ ਦੇ ਦੀਵਾਨ ਉੱਥੇ ਲੱਗਦੇ ਨੇ ਤੇ ਅਸੀਂ ਸਤਿਗੁਰੂ ਦੇ ਦਰਸ਼ਨਾਂ ਵਾਸਤੇ ਜਾ ਰਹੇ ਹਾਂ। ਇਹ ਬੀਬੀ ਸੂਰਤੀ ਨੇ ਕੀ ਕੀਤਾ ਜੀ? ਆਪਣਾ ਇੱਕ ਕੰਗਣ ਲਾਹਿਆ ਤੇ ਇੱਕ ਕੁਹਾਰ ਨੂੰ ਦਿੱਤਾ ਜਿਹਨੇ ਡੋਲਾ ਚੁੱਕਿਆ ਹੋਇਆ। ਦੂਜਾ ਸੋਨੇ ਦਾ ਕੰਗਣ ਲਾਹਿਆ ਦੂਜੇ ਨੂੰ, ਤੀਜਾ ਕੰਗਣ ਲਾਹਿਆ ਤੀਜੇ ਨੂੰ, ਚੌਥਾ ਕੰਗਣ ਲਾਹਿਆ ਚੌਥੇ ਨੂੰ। ਉਹ ਚਾਰੇ ਕੁਹਾਰ ਆਖਣ ਲੱਗੇ, ਬੱਚੀਏ ਤੂੰ ਇਹ ਸੋਨੇ ਦੇ ਕੀਮਤੀ ਕੰਗਣ ਸਾਨੂੰ ਕਿਉਂ ਦੇ ਰਹੀ ਆ? ਤੇ ਹੱਥ ਜੋੜ ਕੇ ਆਖਣ ਲੱਗੀ, ਕਹਿੰਦੀ ਤੁਹਾਡੇ ਚਰਨਾਂ 'ਚ ਬੇਨਤੀ ਹੈ, ਕੋਲ ਹੀ ਮੇਰੇ ਗੁਰੂ ਜੀ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਆਏ ਹੋਏ ਨੇ, ਮੇਰਾ ਡੋਲਾ ਸੰਗਤਾਂ ਦੇ ਪਿੱਛੇ ਪਿੱਛੇ ਲੈ ਚੱਲੋ ਉੱਧਰ, ਖਰੇ ਮੁੜ ਕੇ ਦਰਸ਼ਨ ਹੋਣ ਕਿ ਨਾ ਹੋਣ, ਜਾਂਦੀ ਵਾਰ ਇੱਕ ਵਾਰ ਮੈਨੂੰ ਮੇਰੇ ਮਾਲਕ ਮੇਰੇ ਗੁਰੂ ਜੀ ਦੇ ਦਰਸ਼ਨ ਕਰਾ ਦਿਓ। ਉਹ ਕੁਹਾਰ ਸੰਗਤਾਂ ਦੇ ਪਿੱਛੇ ਪਿੱਛੇ ਡੋਲਾ ਲੈ ਗਏ। ਇਸੇ ਤਰ੍ਹਾਂ ਦੀਵਾਨ ਲੱਗੇ ਹੋਏ ਨੇ, ਸਤਿਗੁਰੂ ਸਿੰਘਾਸਨ ਤੇ ਬੈਠੇ ਨੇ। ਇਹ ਬੀਬੀ ਸੂਰਤੀ ਪਿੱਛੇ ਹੀ ਨਮਸਕਾਰ ਕਰਕੇ ਬੈਠ ਗਈ। ਭਾਗਾਂ ਵਾਲੇ ਦੀਵਾਨ ਦੀ ਸਮਾਪਤੀ ਹੋਈ, ਬੀਬੀ ਸੂਰਤੀ ਉੱਠੀ, ਆ ਕੇ ਸਤਿਗੁਰ ਦੇ ਚਰਨਾਂ ਤੇ ਆਪਣਾ ਮਸਤਕ ਰੱਖਿਆ ਤੇ ਅੱਖਾਂ 'ਚ ਵਿਰਾਗ ਦੇ ਨਾਲ, ਨੇਤਰਾਂ 'ਚ ਜਲ ਦੇ ਨਾਲ ਸਤਿਗੁਰ ਦੇ ਮੁਬਾਰਕ ਚਰਨ ਧੋ ਦਿੱਤੇ। ਆਖਣ ਲੱਗੀ, ਸਤਿਗੁਰੂ ਮੈਂ ਤੇ ਮੇਰੇ ਪਿਤਾ ਜੀ ਤੁਹਾਨੂੰ ਮੰਨਣ ਵਾਲੇ, ਗੁਰੂ ਨਾਨਕ ਜੀ ਦੀ ਬਾਣੀ ਪੜ੍ਹਨ ਵਾਲੇ, ਸਤਿਗੁਰੂ ਜਿੱਥੇ ਮੈਂ ਵਿਆਹੀ ਗਈ ਹਾਂ ਉਹ ਤਾਂ ਸਖੀ ਸਰਵਰ ਨੂੰ ਮੰਨਦੇ ਨੇ, ਸਾਰੀ ਜ਼ਿੰਦਗੀ ਮੈਂ ਕਿਵੇਂ ਬਤੀਤ ਕਰਾਂਗੀ? ਹੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ, ਕਿਰਪਾ ਕਰੋ। ਹੇ ਮੇਰੇ ਪਿਤਾ ਜੀ, ਕਿਰਪਾ ਕਰੋ। ਤੁਸੀਂ ਬੰਦੀ ਛੋੜ ਪਿਤਾ ਹੋ, ਬੰਧਨ ਕੱਟਣ ਵਾਲੇ ਹੋ। ਹੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ, ਕਿਰਪਾ ਕਰੋ। ਤਰਲੇ ਪਾ ਰਹੀ ਹੈ ਬੀਬੀ ਸੂਰਤੀ। ਸਤਿਗੁਰੂ ਜੀ ਬੜੇ ਸਹਿਜ ਵਿੱਚ ਆਖਣ ਲੱਗੇ, ਕਹਿੰਦੇ ਬੱਚੀਏ ਆਪਣਾ ਸਿਰ ਚੁੱਕ, ਤੂੰ ਪਿਤਾ ਦੀ ਗੋਦ ਵਿੱਚ ਆਈ ਆ, ਆਪਣਾ ਸਿਰ ਚੁੱਕ। ਜਦੋਂ ਸਿਰ ਚੁੱਕਿਆ, ਸਤਿਗੁਰੂ ਨੇ ਆਪਣਾ ਸੱਜਾ ਹੱਥ ਅੱਗੇ ਇਦਾਂ ਵਧਾਇਆ ਜੀ। ਸੱਜੇ ਹੱਥ ਦਾ ਅੰਗੂਠਾ ਸਤਿਗੁਰੂ ਉਸ ਬੀਬੀ ਦੇ ਮਸਤਕ ਤੇ ਇਦਾਂ ਫੇਰਦੇ ਨੇ। ਆਖਣ ਲੱਗੇ, ਬੱਚੀਏ ਤੂੰ ਗੁਰੂ ਨਾਨਕ ਦੀ ਸ਼ਰਨ ਵਿੱਚ ਆਈ ਆ, ਅੰਮ੍ਰਿਤ ਵੇਲੇ ਸੰਗਤ ਕੀਤੀ ਹੈ, ਗੁਰਬਾਣੀ ਸੁਣੀ ਹੈ, ਅੰਮ੍ਰਿਤ ਵੇਲੇ ਸੰਗਤ ਦੇ ਸਦਕੇ, ਗੁਰਬਾਣੀ ਸੁਣਨ ਦੇ ਸਦਕੇ ਜਾ ਬੱਚੀਏ, ਤੇਰਾ ਪਿਛਲਾ ਮਿਟਿਆ ਤੇ ਨਵਾਂ ਲਿਖਿਆ।
ਬੋਲੇ ਸੋ ਨਿਹਾਲ।
ਸਤਿ ਸ੍ਰੀ
ਮੇਰੇ ਹੀਰੇ ਰਤਨ ਨਾਮ ਹਰ ਵਸਿਆ, ਗੁਰੂ ਹਾਥ ਤਰਿਓ ਮੇਰੇ ਮਾਥਾ, ਜਨਮ ਜਨਮ ਕੇ ਕਿਲਬਿਖ ਦੁਖ ਉਤਰੇ, ਗੁਰ ਨਾਮ ਦਿਓ ਰਿਣ ਲੱਥਾ। ਸਤਿਗੁਰ ਨੇ ਫਿਰ ਐਸੀ ਬਖਸ਼ਿਸ਼ ਕੀਤੀ, ਇਹ ਬੀਬੀ ਸੂਰਤੀ ਦੇ ਘਰ ਸਿੱਖੀ ਦੇ ਬੂਟੇ ਲਾਤੇ, ਬੂਟੇ। ਇਹਦੇ ਘਰ ਅੱਗੇ ਪੁੱਤਰ ਭਾਈ ਰੂਪਾ ਹੁੰਦਾ ਹੈ ਗੁਰਮੁਖੋ। ਇਹ ਉਹੋ ਹੀ ਗੁਰਮੁਖੋ ਸਾਖੀ ਹੈ, ਉਹ ਇਤਿਹਾਸ ਹੈ। ਜਦੋਂ ਪਿਓ ਪੁੱਤ ਖੇਤਾਂ 'ਚ ਕੰਮ ਕਰਦੇ ਨੇ ਤੇ ਪਿਆਸ ਲੱਗਦੀ ਹੈ, ਜਦੋਂ ਪੁੱਤਰ ਕਹਿੰਦਾ ਹੈ, ਪਿਤਾ ਜੀ ਇਹ ਠੰਡੇ ਜਲ ਵੱਲ ਵੇਖ ਕੇ ਮੈਨੂੰ ਗੁਰੂ ਜੀ ਦੀ ਯਾਦ ਆ ਗਈ, ਕਿੰਨਾ ਚੰਗਾ ਹੋਵੇ ਜੇ ਇਹ ਜਲ ਪਹਿਲਾਂ ਛੇਵੇਂ ਪਾਤਸ਼ਾਹ ਛਕਣ। ਇਹ ਭਾਈ ਸਾਧੂ ਤੇ ਭਾਈ ਰੂਪਾ ਫਿਰ ਅੱਗੇ ਇਹ ਪਿਓ ਪੁੱਤਰ ਨੇ ਫਿਰ ਛੇਵੇਂ ਪਾਤਸ਼ਾਹ ਨੂੰ ਜਲ ਛਕਾਇਆ ਸੀ। ਬੜੀਆਂ ਬਖਸ਼ਿਸ਼ਾਂ ਛੇਵੇਂ ਪਾਤਸ਼ਾਹ ਨੇ ਕੀਤੀਆਂ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਬੜੇ ਦਿਆਲੂ ਨੇ। ਮੇਰੇ ਕਹਿਣ ਦਾ ਭਾਵ ਸਤਿਗੁਰੂ ਉਹ ਵੀ ਚੀਜ਼ਾਂ ਨਾਲ ਨਵਾਜਦੇ ਨੇ, ਉਹ ਵੀ ਦਾਤਾਂ ਨਾਲ ਨਵਾਜ ਦਿੰਦੇ ਨੇ ਜਿਹੜੀਆਂ ਕਰਮਾਂ 'ਚ ਨਹੀਂ ਲਿਖੀਆਂ। ਗੱਲ ਹੈ ਸ਼ਰਧਾ ਦੀ, ਗੱਲ ਹੈ ਭਾਵਨਾ ਦੀ। ਜੇ ਦੋ ਸਿੱਖ ਸਤਿਗੁਰ ਦੀ ਸ਼ਰਨ ਵਿੱਚ ਆਉਂਦੇ ਨੇ, ਭਾਈ ਬਦਲੀ ਜੀ ਤੇ ਭਾਈ ਗੋਪਾਲਾ ਜੀ, ਇਹ ਸਤਿਗੁਰ ਦੀ ਸ਼ਰਨ 'ਚ ਆ ਕੇ ਕੋਈ ਦਿਨ ਗੁਰੂ ਘਰ ਸੇਵਾ ਕਰਦੇ ਨੇ। ਇਹ ਜਿਉਂ-ਜਿਉਂ ਸੇਵਾ ਕਰਦੇ ਨੇ ਬੜਾ ਆਨੰਦ ਆਉਂਦਾ ਹੈ, ਰਸ ਆਉਂਦਾ ਹੈ। ਗੁਰੂ ਘਰੋਂ ਕਥਾ ਕਹਾਣੀਆਂ ਸੁਣਦੇ ਨੇ, ਗੁਰਮਤਿ ਵਿਚਾਰਾਂ ਸੁਣਦੇ ਨੇ ਤੇ ਇੰਨਾ ਗਿਆਨ ਹੋਣਾ ਸ਼ੁਰੂ ਹੋ ਗਿਆ ਕਿ ਇਹ ਮਨੁੱਖਾ ਦੇਹੀ ਨਾਮ ਜਪਣ ਵਾਸਤੇ ਮਿਲੀ ਹੈ, ਭਲੇ ਕਾਰਜਾਂ ਵਾਸਤੇ ਮਿਲੀ ਹੈ। ਤੇ ਇੱਕ ਦਿਨ ਇਹ ਦੋਵੇਂ ਹੀ ਸਤਿਗੁਰ ਦੇ ਸਨਮੁਖ ਆਉਂਦੇ ਨੇ, ਹੱਥ ਜੋੜ ਕੇ ਬੇਨਤੀ ਕਰਦੇ ਨੇ, ਹੇ ਗਰੀਬ ਨਵਾਜ਼ ਜੀ, ਹੁਣ ਅਸੀਂ ਆਪੋ ਆਪਣੇ ਘਰਾਂ ਵਿੱਚ ਜਾਣਾ ਹੈ, ਹੇ ਗਰੀਬ ਨਵਾਜ਼ ਜੀ, ਕਿਰਪਾ ਕਰੋ, ਧੰਨ ਗੁਰੂ ਹਰਗੋਬਿੰਦ ਸਾਹਿਬ ਜੀ, ਮਿਹਰ ਕਰੋ, ਕੋਈ ਸੌਖਾ ਜਿਹਾ ਢੰਗ ਦੱਸੋ ਮਹਾਰਾਜ, ਅਸੀਂ ਗ੍ਰਸਤੀ ਹਾਂ, ਘਰਾਂ 'ਚ ਰਹਿਣ ਵਾਲੇ ਹਾਂ, ਕਾਰੋਬਾਰ ਕਰਨ ਵਾਲੇ ਹਾਂ, ਕੋਈ ਸੌਖਾ ਜਿਹਾ ਢੰਗ ਦੱਸੋ ਛੇਵੇਂ ਪਾਤਸ਼ਾਹ ਜੀ, ਜਿਸ ਢੰਗ ਦੇ ਨਾਲ ਸਹਿਜੇ ਹੀ ਸਾਡੀ ਕਲਿਆਣ ਹੋ ਜਾਵੇ। ਕੀ ਆਖਿਆ? ਸਹਿਜੇ ਹੀ ਸਾਡੀ ਕਲਿਆਣ ਹੋ ਜਾਵੇ। ਤੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਬੜਾ ਸੌਖਾ ਢੰਗ ਦੱਸਿਆ ਫਿਰ ਇਹਨਾਂ ਨੂੰ। ਸਤਿਗੁਰੂ ਜੀ ਆਖਣ ਲੱਗੇ, ਭਾਈ ਬਦਲੀ ਜੀ, ਭਾਈ ਗੋਪਾਲਾ ਜੀ, ਜੇ ਚਾਹੁੰਦੇ ਹੋ ਨਾ ਸਹਿਜੇ ਕਲਿਆਣ ਹੋ ਜਾਵੇ, ਨਾਮ ਵੀ ਜਪਣਾ ਹੈ, ਸੇਵਾ ਵੀ ਕਰਨੀ ਹੈ, ਸਭ ਕੁਝ ਕਰਦਿਆਂ ਮਨ ਹਮੇਸ਼ਾ ਨੀਵਾਂ ਰੱਖਣਾ ਹੈ। ਆਹਾ, ਰੋਜ਼ਾਨਾ ਹਰ ਗੁਰਸਿੱਖ ਅਰਦਾਸ ਕਰਦਾ ਹੈ, ਮਨ ਨੀਵਾਂ ਮਤ ਉੱਚੀ। ਗੁਰਸਿੱਖ ਦੀ, ਹਰ ਸਿੱਖ ਦੀ ਗੁਰਮੁਖੋ ਮਤ ਉੱਚੀ ਹੋਣੀ ਚਾਹੀਦੀ ਹੈ ਤੇ ਮਨ ਨੀਵਾਂ ਹੋਣਾ ਚਾਹੀਦਾ ਹੈ। ਸਤਿਗੁਰੂ ਜੀ ਕਹਿੰਦੇ ਹਮੇਸ਼ਾ ਮਨ ਨੀਵਾਂ ਰੱਖਣਾ ਹੈ, ਭਾਵ ਨਿਮਰਤਾ ਰੱਖਣੀ ਹੈ। ਇਹ ਨਿਮਰਤਾ ਬੜੀ ਜ਼ਰੂਰੀ ਜੇ ਗੁਰਮੁਖੋ। ਬਾਬਾ ਫਰੀਦ ਜੀ ਦੇ ਕੋਲ ਕੋਈ ਜੀਵ ਇਸਤਰੀ ਆ ਗਈ ਸੀ ਨਾ, ਆ ਕੇ ਆਖਣ ਲੱਗੀ, ਬਾਬਾ ਜੀ, ਭਗਤ ਜੀ, ਤੁਹਾਡੇ ਚਰਨਾਂ 'ਚ ਬੇਨਤੀ ਕਰਨੀ ਹੈ, ਉਹ ਕਿਹੜੇ ਅੱਖਰ ਨੇ, ਉਹ ਕਿਹੜੇ ਗੁਣ ਨੇ, ਉਹ ਕਿਹੜਾ ਮੰਤਰ ਹੈ, ਮੈਂ ਧਾਰਨ ਕਰਾਂ ਤਾਂ ਉਹ ਪਤੀ ਪਰਮੇਸ਼ਰ ਵਾਹਿਗੁਰੂ ਮੇਰੇ ਵਸ ਵਿੱਚ ਆ ਜਾਵੇ। ਕਵਣ ਸੋ ਅੱਖਰ ਕਵਣ ਗੁਣ, ਕਵਣ ਸੋ ਮਨੀਆ ਮੰਤ, ਕਵਣ ਸੋ ਵੇਸੋ ਹਉ ਕਰੀ ਜਿਤ ਵਸ ਆਵੇ ਕੰਤ। ਕਿਹੜਾ ਵੇਸ ਮੈਂ ਪਹਿਣਾ ਤੇ ਉਹ ਕੰਤ ਪਰਮੇਸ਼ਰ ਵਾਹਿਗੁਰੂ ਮੇਰੇ ਵਸ ਵਿੱਚ ਆ ਜਾਵੇ। ਤੇ ਅੱਗੋਂ ਜਿਹੜਾ ਬਾਬਾ ਫਰੀਦ ਨੇ ਜਵਾਬ ਦਿੱਤਾ ਨਾ, ਕਹਿੰਦੇ ਭੈਣ ਫਿਰ ਬੈਠ। ਇਹ ਬਾਬਾ ਫਰੀਦ ਨੇ ਆਪਣੀ ਗੁਰਬਾਣੀ ਦੇ ਸ਼ਲੋਕਾਂ 'ਚ ਗੁਰਮੁਖੋ ਇਹ ਫਿਰ ਸਮਾਂ ਦਰਜ ਕੀਤਾ ਜੇ। ਕੀ ਕਹਿੰਦੇ ਬਾਬਾ ਫਰੀਦ ਜੀ? ਕਹਿੰਦੇ ਭੈਣ ਕੀ ਕਹਿੰਦੀ ਆ? ਭਗਤ ਜੀ, ਉਹ ਕਿਹੜੇ ਅੱਖਰ ਨੇ, ਕਵਣ ਸੋ ਅੱਖਰ, ਉਹ ਕਿਹੜੇ ਗੁਣ ਨੇ, ਕਵਣ ਸੋ ਗੁਣ, ਉਹ ਕਿਹੜਾ ਮੰਤਰ ਹੈ, ਕਵਣ ਸੋ ਮਣੀਆਂ ਮੰਤ, ਉਹ ਕਿਹੜਾ ਵੇਸ ਮੈਂ ਧਾਰਨ ਕਰਾਂ, ਕਵਣ ਸੋ ਵੇਸੋ ਹਉ ਕਰੀ ਜਿਤ ਵਸ ਆਵੇ ਕੰਤ, ਉਹ ਪਤੀ ਪਰਮੇਸ਼ਰ ਵਾਹਿਗੁਰੂ ਮੇਰੇ ਵਸ ਵਿੱਚ ਆ ਜਾਵੇ। ਤਾਂ ਅੱਗੋਂ ਬਾਬਾ ਫਰੀਦ ਜੀ ਕਹਿੰਦੇ ਨਿਮਣ ਸੋ ਅੱਖਰ, ਨਿਮਰਤਾ ਧਾਰਨ ਕਰ ਲੈ। ਨਿਮਣ ਸੋ ਅੱਖਰ ਖਮਣ ਗੁਣ, ਸਹਾਰਨ ਵਾਲਾ ਗੁਣ ਬਣਾ ਲਾ। ਨਿਮਣ ਸੋ ਅੱਖਰ ਖਮਣ ਗੁਣ, ਜੇਬਾ ਮਣੀਆਂ ਮੰਤ, ਮਿੱਠੇ ਮਿੱਠੇ ਬੋਲ, ਇਹ ਸ਼੍ਰੋਮਣੀ ਮੰਤਰ ਹੈ। ਜੇਬਾ ਮਣੀਆਂ ਮੰਤ, ਇਹ ਤੇਰੇ ਭੈਣੇ ਵੇਸ ਕਰ ਤਾਂ ਵਸ ਆਵੀ ਕੰਤ। ਇਹ ਤਿੰਨ ਵੇਸ ਧਾਰਨ ਕਰ ਲੈ ਬੀਬਾ, ਉਹ ਪਤੀ ਪਰਮੇਸ਼ਰ ਤੇਰੇ ਵਸ ਵਿੱਚ ਆ ਜਾਏਗਾ।
ਵੇਖੋ, ਸਹਿਜੇ ਹੀ ਬਾਬਾ ਫਰੀਦ ਜੀ ਨੇ ਜਵਾਬ ਦਿੱਤਾ। ਅੱਜ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਆਖਣ ਲੱਗੇ, ਉਹ ਭਾਈ ਸਿੱਖੋ, ਬਾਣੀ ਵੀ ਪੜ੍ਹੋ, ਸਿਮਰਨ ਵੀ ਕਰੋ, ਸੇਵਾ ਵੀ ਕਰੋ, ਪਰ ਨਿਮਰਤਾ ਵੀ ਧਾਰਨ ਕਰਨੀ ਹੈ। ਮਨ ਨੂੰ ਹਮੇਸ਼ਾ ਨੀਵਾਂ ਰੱਖਣਾ ਹੈ। ਸਤਿਗੁਰੂ ਜੀ ਕਹਿੰਦੇ ਪਾਣੀ ਹਮੇਸ਼ਾ ਨਿਵਾਣ ਨੂੰ ਜਾਂਦਾ ਹੈ। ਪਾਵਨ ਚੰਦਨ ਦਾ ਰੁੱਖ ਨਾ ਬਿਲਕੁਲ ਨਿੱਕਾ ਹੁੰਦਾ ਹੈ, ਪਰ ਵੱਡੇ ਵੱਡੇ ਰੁੱਖਾਂ ਨੂੰ ਉਹ ਸੁਗੰਧਿਤ ਕਰ ਦਿੰਦਾ ਹੈ। ਬਾਵਨ ਚੰਦਨ ਹੈ ਛੋਟਾ ਜਿਹਾ ਰੁੱਖ ਹੈ, ਪਰ ਵੱਡੇ ਵੱਡੇ ਰੁੱਖਾਂ ਨੂੰ ਵੀ ਉਹ ਸੁਗੰਧਿਤ ਕਰ ਦਿੰਦਾ ਹੈ, ਬਨਸਪਤੀ ਨੂੰ ਸੁਗੰਧਿਤ ਕਰਦਾ ਹੈ। ਇਸੇ ਤਰ੍ਹਾਂ ਮਨ ਨੂੰ ਹਮੇਸ਼ਾ ਨੀਵਾਂ ਰੱਖਣਾ ਹੈ। ਜਿਹੜੀ ਅਗਲੀ ਗੱਲ ਸਤਿਗੁਰੂ ਨੇ ਆਖੀ, ਉਹ ਕਮਾਲ ਦੀ ਗੱਲ ਜੇ ਗੁਰਮੁਖੋ। ਉਪਦੇਸ਼ ਸਤਿਗੁਰੂ ਇਹ ਦੋ ਸਿੱਖਾਂ ਨੂੰ ਦੇ ਰਹੇ ਨੇ, ਪਰ ਸਮੁੱਚੇ ਸੰਸਾਰ ਦਾ ਭਲਾ ਕਰਦੇ ਪਏ ਨੇ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਆਖਣ ਲੱਗੇ, ਭਾਈ ਸਿੱਖੋ, ਕਦੀ ਵੀ ਬੰਦਗੀ ਵਾਲਾ ਕੋਈ ਹੋਵੇ, ਗੁਰਮੁਖ ਪਿਆਰਾ ਹੋਵੇ, ਨਾਮ ਜਪਣ ਵਾਲਾ ਹੋਵੇ ਨਾ, ਉਹਦੇ ਕੋਲੋਂ ਜਿੱਤਣ ਦੀ ਕੋਸ਼ਿਸ਼ ਨਹੀਂ ਕਰਨੀ ਕਦੀ ਤੁਸੀਂ। ਭਾਵ ਉਹਦੇ ਨਾਲ ਜਿੱਦਬਾਜ਼ੀ ਵੀ ਨਹੀਂ ਕਰਨੀ। ਇਹ ਨਹੀਂ ਆਖਣਾ ਮੈਂ ਫਲਾਣੇ ਗੁਰਸਿੱਖ ਨੂੰ ਮੈਂ ਹਰਾ ਦੇਵਾਂ, ਬਹਿਸਬਾਜ਼ੀ ਵਿੱਚ ਜਾਂ ਹੋਰ ਕਿਸੇ ਕੰਮ 'ਚ ਹਰਾ ਦੇਵਾਂ ਉਹਨੂੰ। ਕਹਿੰਦੇ ਬੰਦਗੀ ਵਾਲੇ ਨੂੰ, ਕਿਸੇ ਮਹਾਤਮਾ ਨੂੰ, ਨਾਮ ਜਪਣ ਵਾਲੇ ਗੁਰਸਿੱਖ ਦੇ ਨਾਲ ਬਹਿਸਬਾਜ਼ੀ ਵੀ ਨਹੀਂ ਕਰਨੀ ਤੇ ਉਹਨੂੰ ਹਰਾਉਣ ਦੀ ਕੋਸ਼ਿਸ਼ ਵੀ ਨਹੀਂ ਕਰਨੀ। ਕਹਿੰਦੇ ਜੇ ਗੁਰਸਿੱਖ ਕੋਲੋਂ ਹਾਰ ਜਾਵਾਂਗੇ ਤੇ ਅਸੀਂ ਜਿੱਤ ਜਾਵਾਂਗੇ, ਜੇ ਜਿੱਤਣ ਦੀ ਕੋਸ਼ਿਸ਼ ਕਰਾਂਗੇ ਅਸੀਂ ਸੰਸਾਰ ਵਿੱਚ ਬਾਜੀ ਹਾਰ ਕੇ ਜਾਵਾਂਗੇ। ਗੁਰਮੁਖਾਂ ਦੇ ਨਾਲ ਬਹਿਸਬਾਜ਼ੀ ਵੀ ਨਹੀਂ ਕਰਨੀ, ਉਹਨਾਂ ਕੋਲ ਜਿੱਤਣ ਦੀ ਵੀ ਕੋਸ਼ਿਸ਼ ਨਹੀਂ ਕਰਨੀ। ਜੇ ਉਹਨਾਂ ਕੋਲ ਹਾਰਾਂਗੇ ਤੇ ਅਸੀਂ ਸੰਸਾਰ 'ਚ ਬਾਜੀ ਜਿੱਤ ਕੇ ਜਾਵਾਂਗੇ, ਜੇ ਜਿੱਤਣ ਦੀ ਕੋਸ਼ਿਸ਼ ਕਰਾਂਗੇ ਤੇ ਸੰਸਾਰ 'ਚ ਬਾਜੀ ਹਾਰ ਕੇ ਜਾਵਾਂਗੇ। ਹਾਰ ਚਲੇ ਗੁਰਮੁਖ ਜਗ ਜੀਤਾ। ਭਾਗਾਂ ਵਾਲਿਓ, ਇਹ ਸਤਿਗੁਰ ਕੋਲ ਉਪਦੇਸ਼ ਲੈ ਕੇ ਆਪੋ ਆਪਣੇ ਇਲਾਕੇ 'ਚ ਜਾਂਦੇ ਨੇ, ਫਿਰ ਜਾ ਕੇ ਨਾਮ ਵੀ ਜਪਦੇ ਨੇ, ਨਿਮਰਤਾ ਧਾਰਨ ਕਰਦੇ ਨੇ, ਲੋੜਵੰਦਾਂ ਦੀ ਸਹਾਇਤਾ ਵੀ ਕਰਦੇ ਨੇ, ਧਰਮਸ਼ਾਲਾ ਜਾ ਕੇ ਲੋਕਾਂ ਨੂੰ ਸਿੱਧੇ ਰਸਤੇ ਵੀ ਪਾਉਂਦੇ ਨੇ। ਬੜਾ ਪਿਆਰਾ ਜਿਹਾ ਇਹਨਾਂ ਦਾ ਜੀਵਨ ਬਣ ਗਿਆ, ਬਹੁਤ ਪਿਆਰਾ ਜੀਵਨ ਇਹਨਾਂ ਦਾ ਬਣ ਗਿਆ। ਲੋਕ ਬੜਾ ਇਹਨਾਂ ਦਾ ਸਤਿਕਾਰ ਕਰਦੇ ਨੇ। ਇਹ 6 ਮਹੀਨਿਆਂ ਬਾਅਦ ਸਤਿਗੁਰ ਦਾ ਸ਼ੁਕਰਾਨਾ ਕਰਨ ਵਾਸਤੇ ਆਏ। ਅੱਜ ਸਤਿਗੁਰ ਨੇ ਆਪ ਸਿੰਘਾਸਨ ਤੋਂ ਉੱਠ ਕੇ ਦੋਵਾਂ ਸਿੱਖਾਂ ਨੂੰ ਗਲ ਦੇ ਨਾਲ ਲਾਇਆ, ਆਖਿਆ ਭਾਈ ਸਿੱਖੋ, ਤੁਸੀਂ ਗੁਰੂ ਨਾਨਕ ਜੀ ਦੇ ਘਰ ਦਾ ਬਚਨ ਸੰਭਾਲਿਆ ਹੈ, ਭਾਵ ਨਿਮਰਤਾ ਧਾਰਨ ਕੀਤੀ ਹੈ।
ਜਾਓ, ਗੁਰੂ ਨਾਨਕ ਜੀ ਦੀ ਕਿਰਪਾ ਹੈ, ਅੱਜ ਤੋਂ ਆਪ ਵੀ ਨਾਮ ਜਪੋ, ਹੋਰ ਟੁੱਟਿਆਂ ਨੂੰ ਪਰਮੇਸ਼ਰ ਦੇ ਘਰ ਨਾਲ ਜੋੜੋ, ਭਾਵ ਨਾਮ ਦੇ ਨਾਲ ਜੋੜੋ। ਇਹ ਅਵਸਥਾ ਦੇ ਮਾਲਕ ਬਣਾਤਾ, ਆਪ ਜਪੋ ਅਵਰਹਿ ਨਾਮ ਜਪਾਵੋ। ਕਿਉਂ? ਇਹਨਾਂ ਨਿਮਰਤਾ ਧਾਰਨ ਕਰਨ ਲਈ ਗੁਰੂ ਜੀ ਦੇ ਬਚਨ ਨੂੰ ਕਮਾਇਆ। ਭਾਗਾਂ ਵਾਲਿਓ, ਹੁਣ ਇਹ ਆਪ ਹੀ ਨਾਮ ਜਪਦੇ ਨੇ, ਹੋਰਨਾਂ ਨੂੰ ਨਾਮ ਦੇ ਨਾਲ ਜੋੜਦੇ ਨੇ। ਸਵੇਰੇ ਸ਼ਾਮ ਧਰਮਸ਼ਾਲਾ ਜਾਂਦੇ ਨੇ ਤੇ ਇਹ ਜਪਦੇ ਨੇ ਸੰਗਤ ਵਿੱਚ ਕੀ? ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ,
ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਧੰਨ ਗੁਰੂ ਰਾਮਦਾਸ ਜੀ, ਸਾਰੀ ਸੰਗਤ ਤੇ ਕਿਰਪਾ ਕਰੋ। ਸਤ ਸੰਗੀਓ, ਬੜਾ ਪਿਆਰਾ ਜੀਵਨ ਇਹਨਾਂ ਦਾ ਬਣ ਗਿਆ। ਜਿਹੜੀ ਚੀਜ਼ ਮੰਗਦੇ ਸੀ ਸਤਿਗੁਰੂ ਸਾਡੀ ਕਲਿਆਣ ਹੋ ਜਾਵੇ, ਅੱਜ ਗੁਰੂ ਜੀ ਨੇ ਜਿੰਦਿਆਂ ਜੀ ਇਹਨਾਂ ਦੀ ਕਲਿਆਣ ਕਰ ਦਿੱਤੀ। ਇੱਕ ਮਰਨ ਤੋਂ ਬਾਅਦ ਕਲਿਆਣ ਹੁੰਦੀ ਹੈ, ਪਰ ਸਾਡਾ ਗੁਰੂ ਐਡਾ ਵੱਡਾ ਹੈ, ਆਪਣੇ ਸਿੱਖਾਂ ਦੀ ਜਿੰਦਿਆਂ ਜੀ ਹੀ ਕਲਿਆਣ ਕਰ ਦਿੰਦਾ ਹੈ। ਇਹ ਦੋਵੇਂ ਸਿੱਖਾਂ ਦਾ ਫਿਰ ਜੀਵਨ ਵੇਖ ਕੇ ਭਾਈ ਗੁਰਦਾਸ ਜੀ ਨੇ ਆਪਣੀਆਂ ਵਾਰਾਂ ਦੇ ਵਿੱਚ ਇਹ ਸਿੱਖਾਂ ਦਾ ਜ਼ਿਕਰ ਕੀਤਾ ਜੀ। ਕੀ ਕਹਿੰਦੇ ਭਾਈ ਗੁਰਦਾਸ ਜੀ? ਕਹਿੰਦੇ ਸਨਮੁਖ ਸੋਢੀ ਬਦਲੀ। ਵੇਖੋ, ਕਹਿੰਦੇ ਸਨਮੁਖ ਸਿੱਖਾਂ ਦੇ ਇਹਨਾਂ ਦੀ ਗਿਣਤੀ ਆ ਗਈ, ਇਹ ਸਨਮੁਖ ਸਿੱਖ ਬਣ ਗਏ। ਸਨਮੁਖ ਸੋਢੀ ਬਦਲੀ, ਸੇਠ ਗੋਪਾਲਾ ਗੁਰਮਤਿ ਜਾਣੇ। ਗੁਰਮਤਿ ਨੂੰ ਜਾਣਨ ਵਾਲੇ ਬਣ ਗਏ। ਸਤਿਗੁਰ ਕਿਰਪਾ ਕਰਨ, ਸਤਿਗੁਰ ਬਖਸ਼ਿਸ਼ ਕਰਨ। ਆਓ, ਜਿੰਨਾ ਕੁ ਸਮਾਂ ਮਿਲਿਆ ਸੀ ਗੁਰਮੁਖੋ, ਸਤਿਗੁਰ ਨੇ ਤਰਸ ਕਰਕੇ ਆਪ ਹੀ ਸਿਰ ਤੇ ਹੱਥ ਰੱਖ ਕੇ ਸੇਵਾ ਲਈ ਹੈ। ਵਿਸ਼ੇਸ਼ ਧੰਨਵਾਦ ਜੁਗੋ ਜੁਗ ਅਟਲ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਪਿਤਾ ਜੀ ਦਾ, ਜਿਹਨੇ ਆਪਣੀ ਗੋਦ 'ਚ ਬਿਠਾ ਕੇ ਤੁਹਾਡੇ ਦਰਸ਼ਨ ਕਰਾਏ। ਆਓ ਵਿਚਾਰ ਕਰਦੇ ਹਾਂ, ਇੱਕ ਨਹੀਂ ਅਨੇਕਾਂ ਗਲਤੀਆਂ ਭੁੱਲਾਂ ਹੋ ਗਈਆਂ ਨੇ, ਸਤਿਗੁਰ ਦੀ ਬਖਸ਼ਣ ਯੋਗ ਨੇ, ਸਤਿਗੁਰ ਦੀ ਸਾਧ ਸੰਗਤ ਬਖਸ਼ਣ ਯੋਗ ਹੈ। ਆਓ ਦਾਸ ਦੀਆਂ ਭੁੱਲਾਂ ਬਖਸ਼ੋ ਜੀ, ਬਖਸ਼ਦੇ ਹੋ ਦਿਓ ਅਸੀਸ, ਪਰਵਾਨੋ ਫਤਿਹ। ਪਿਆਰ ਵਿੱਚ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।